سیوا کرنے اتنا نہیں ہے جب ہے اور کتھا کرنا اتنا اوکھا نہیں جب ہے پاٹھ پوجا کرنا اتنا نہیں ہے جب ہے اٹھ گھنٹے سیوا کرنے والا منق امید نہیں اٹھ منٹ جب کر سکے 8 8 ਘੰਟੇ ਕੀਰਤਨ ਕਰਨ ਵਾਲਾ ਮਨੁੱਖ ਮੈਨੂੰ ਲਈ ਨਹੀਂ 8 ਘੰਟੇ ਜਪ ਕਰ ਸਕਦਾ 10 10 ਘੰਟੇ ਪਾਠ ਕਰਨ ਵਾਲਾ ਮਨੁੱਖ ਮੈਨੂੰ ਨਹੀਂ ਦੇਣ ਜਪ ਕਰ ਸਕਦਾ ਇੱਕ ਬਾਣੀ ਪੜ੍ਹਨੀ ਆਉਂਦੀ ਏ ਇੱਕ ਬਾਣੀ ਜਪਣੀ ਆਉਂਦੀ ਫਲਮ ਵੀ ਆਪਣੀ ਮੈਂ ਪੜਨਾ ਇਸ ਵਾਸਤੇ ਬਾਣੀ ਯਾਦ ਹੋਵੇ ਪੜਨਾ ਇਸ ਵਾਸਤੇ ਬਾਣੀ ਕੰਠ ਹੋਵੇ ਬੜਨਾਈ ਇਸ ਵਾਸਤੇ ਕਿ ਬਾਣੀ ਦਾ ਬੋਧ ਹੋਵੇ ਬਾਣੀ ਯਾਦ ਹੋਵੇ ਅਰਥ ਬੋਧ ਦਾ ਫਤਹ ਚਲੇ ਪਰ ਜਪਣਾ ਇਸ ਵਾਸਤੇ ਬਾਣੀ ਦਾ ਰੂਪ ਹੋਵੇ ਜਪ ਮੰਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣ ਜਪ ਔਰ ਗਾਓ ਪੜੋ ਸੁਨੋ ਨੇ ਦਵਾਈ ਗੁਰੂ ਰਹਿ ਤੋਂ ਰੱਖਿਆਗਾ ਪੜ ਬੜਾ ਮਨ ਹੈ ਯਾਦ ਕਰਨ ਵਾਸਤੇ ਬੜਾ ਹੈ ਅਰਥਬੋਧ ਨੂੰ ਸਮਝਣ ਵਾਸਤੇ ਗਾਉਣਾ ਹੈ ਜਪਣਾ ਹੈ ਬਾਣੀ ਦਾ ਰੋਪ ਹੁਸਨ ਮੈਂ ਤੇਰ ਅਰਜ਼ ਕਰਾਂ ਧਾਰਮਿਕ ਜਗਤ ਦਾ ਕੋਈ ਕਰਮ ਵੀ ਇਤਨਾ ਔਖਾ ਨਹੀਂ ਕਿ ਪਾਗ ਜਾਣ ਕਿਰਤਾਂ ਦਾ ਇਸ਼ਨਾ ਪਾਠ ਪੂਜਾ ਕੰਮ ਸੇਵਾ ਇਤਨਾ ਔਖਾ ਨਹੀਂ ਜਪਣਾ ਹੀ ਔਖਾ ਹੈ ਪਰ ਗੁਰ ਨਾਮ ਨੇ ਆਪ ਕਹਿੰਦੇ ਆਖਣ ਆਉਖਾ ਸੱਚਾ ਤੇਹੀ ਓਖਾ ਤੇਹੀ ਕਟਾ ਤਕ ਕੁਝ ਹਨ ਉਹ ਗਰਮ ਵਿਜਲਤ ਵਿੱਚ ਮਿਲੇਗਾ ਪਾਠ ਪੂਜਾ ਕਥਾ ਕੀਰਤਨ ਸੇਵਾ ਦਾਨ ਉਹਨ ਸਭ ਕੁਝ ਮਿਲੇਗਾ ਜਦ ਔਰ ਜਤ ਵਿੱਚ ਕਿਸ ਨੂੰ ਸਫਲਤਾ ਮਿਲੀ ਹੋਵੇ ਕਰੋਨਾ ਚੇਕਾ میں مینو بیالی پیالی سال آدین کتھا کر دیں بچپن تو میں اس چلے چلیا تو آج تک بھی میری زندگی کا نچوڑ ہے کہ یہ دو چار شہران کے بعد ایک رسد پرش ایک جڑی ہوئی آتما دی چندن کرنا بن بن ساڑنا پر پرما ہے چندن کا درخت ہر جنگل نہیں ہے کدھر کدرے ਜੋ ਰੋਹ ਰੋ ਹਰ ਸ਼ਹਿਰ ਦੇ ਵਿੱਚ ਨਹੀਂ ਨੇ ਕਿਧਰੇ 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 ਤੇ ਹੁਣ ਕਿਸੇ ਆਪ ਕੋਈ ਇਤਨੀ ਓਖਿਆਈ ਕੀ ਕੀ ਓਖਿਆਈ ਬਸ ਇਸ ਵਿਚਾਰ ਨੂੰ ਅਜ ਸਰਵਨ ਕਰਾ ਕੇ ਕਲਪ ਫਿਰ ਵਿਚਾਰ ਦੀ ਕੁਝ ਰੂਪ ਰੇਤ ਦਾ ਮਗਲੀਆਂ ਤੱਕ ਕੁਝ ਹੋਰ ਪਹਿਲੂਆਂ ਦਾ ਵੀ ਪਤਾ ਚੱਲੇ ਜਾਗਤ ਜੋਤ ਜਪੈ ਸਬਾਸਰ ਏਕ ਬਿਨਾ ਮਨ ਨੈਤਨਾ ਰਤਨ ਉਸ ਜਾਪ ਤੋਂ ਬਿਨਾ ਮਨ ਵਿੱਚ ਕੁਝ ਹੋਰ ਨਾ ਹੋ। ਜਿਦਵਾਨ ਵਾਹਿਗੁਰੂ ਕਰੇ ਮਨ ਉਸ ਲਲਸਣ ਆਮਲ ਹੋਵੇ। ਮਨ ਦੇ ਜੋ ਦੀ ਤੇ ਕੋ ਵਾਹਿਗੁਰੂ। ਬਾਉ ਮਨ ਸੁਣ। ਜ਼ਬਾਨ ਜਪੇ। ਹੁਣ ਇਸ ਦਾ ਜੋ ਤਾਤ ਕਰਜ ਹੈ ਸਾਰਾ ਵਿਸਥਾਰ ਮੈਂ ਇਸ ਥੋੜੇ ਜਿਹੇ ਸਮਝ ਕੋਲੇ ਸਾਹਮਣੇ ਰੱਖਾ ਜਿਸ ਤਰ੍ਹਾਂ ਕੁਝ ਮਨੁੱਖ ਦੇ ਅੰਦਰ ਬੋਲਣ ਦਾ خیال ਪੈਦਾ ਹੁੰਦਾ ਹੈ ਨਾ ਮੈਂ ਬੋਲਿਆ ਜਾਂ ਜਪਣਾ ਬੋਲਣਾ ਹਵਾ ਨਾਦੀ ਨਾਲ ਟਕਰਾਂਦੀ ਨਾਪ ਲਾਭੀ ਨੂੰ ਭਾਰਤ ਦੇ ਚ ਦੋਨੇ ਪੈਂਦੇ ਨੇ ਗੁਨੇ ਗਨ ਦੋਨੇ ਦੋਨੇ ਕਿਉਂ ਕਹਿੰਦੇ ਨੇ ਆਵਾਜ਼ ਕਿੱਥੋਂ ਉੱਠਦੀ ਜਿਵੇਂ ਖਾਣੀਆਂ ਚਾਰ ਲੈ ਨਾ ਅੰਡਕ ਦੇ ਰਜ ਸੇ ਤੱਕ ਉਤਪਉਦਸ਼ ਸਭ ਤੋਂ ਵੱਡੀ ਖਾਣ ਅੰਡੇ ਜਿਸ ਤੋਂ ਜੀਵਨ ਪੈਦਾ ਹੁੰਦਾ ਹੈ ਪੰਛੀ ਪੈਦਾ ਹੁੰਦੇ ਨੇ ਸਮੁੰਦਰ ਦੇ ਬਹੁਤ ਸਾਰੇ ਜੰਤੂ ਅੰਡਿਆਂ ਤੋਂ ਪੈਦਾ ਹੁੰਦੇ ਨੇ ਕੀੜੀ ਮੱਛਰ ਇਹ ਸਭ ਅੰਡਿਆਂ ਤੋਂ ਪੈਦਾ ਹੁੰਦਾ ਸਭ ਤੋਂ ਵੱਡੀ ਖਾਣ ਅੰਡ ਜੀਵਨ ਸੇਤਕ ਉਤਪਉਦਸ਼ फिर पुत भोज ए नसपति जमीन तो जो पैदा होते नसपति ये दूसरी खान तीसरी खान श्वेत पसीने तो जो पैदा होंगे जूंआ चिचड़ जम चिचड़ फिर मैं पसीना पे मैल के मिश्रित को जीव बन जाता है ये तीसरी खान पंछियां चौपाय जानवर اور میلے رہن والے منکھ چمچے چڑھ چمچ ہو گئے چوتھی کھان ہے پیچھ تو پیدا ہو جائے پشو نے منخ نے اندج زیرج اتب یہ اچار کھانے ہوں میرا باڑیاں بھی چار نے پلا پسند مدمہ بیکری પરા પસંદી मधुमा बैके मैं तत् सार निचोड़कर बड़े सामने रखने की दिमाणी कोशिश कर रहा हूं इतिहास में मेरी रुचि नहीं है शुरू तो नहीं है। तो को नहीं बचपन पुल में पावन मैं समझदा कोमा ओ जिंदिया जिंदिया ने जिना का हो इतिहास होए इतिहास सफल सूरत है पर स्थिधान तो रूह है یہ رو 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 شکل صورت کے پھر رہنے مردہ اگر رو نکل گئی تو کنے دن تک رکھا گئے آخر مٹی ہوئے گا جلے گا گروانی یہ رو ہے یہ بنیاد ہے یہ مول ہے بانیاں چار جی نے کھانیاں چار جنہاں دو کھانیاں نے جیب انڈے یہاں تو جڑے پیدا ہونے یہاں کو آواز ہے پنچیاں کو آواز ہے پشو کے منوکھاں کو آواز ہے اے جیب کو پیدا ہو سویت ہے جون ہے چمچے چڑ ہے کہ بنسپتی ہے انہاں کو آواز نہیں ہے آواز نہیں ہے کو گن نہیں ہے لکھوی یتن کریے درخت نہیں بول سکتے لکھوی یتن کریے کیڑے کچھ مکوڑے جیچڑ انہوں کو آواز نہیں آواز انہوں کو جو انڈیا تو پیدا ہونے آواز ان کو ہے جو جیل تو پیدا چوپائے جانوروں کو ہے پنچیاں کول ہے پھر منقاں کو آواز ہے ਪਰ ਆਵਾਜ਼ਾਂ ਵਿੱਚੋਂ ਪ੍ਰਧਾਨ ਆਵਾਜ਼ ਹੈ ਮਨੁੱਖ ਕੋ ਸਭ ਤੋਂ ਮਨੁੱਖ ਕੋ ਕਿਉਂ ਇਹ ਆਪਣੀ ਆਵਾਜ਼ ਨੂੰ ਅਲਫਾਜ਼ ਦੇ ਸਕਦਾ ਆਪਣੀ ਧੁਨ ਨੂੰ ਅਕਸ਼ਰ ਦੇ ਸਕਦਾ ਹੈ ਜਦ ਕਿ ਪੰਛੀ ਤੇ ਪਸ਼ੂ ਆਪਣੀ ਧੁਨ ਨੂੰ ਅਕਸ਼ਰ ਨਹੀਂ ਦੇ ਸਕਦੇ ਗਰਜ ਹੈ ਸਟੇਰ ਦੇ ਕੋਲ ਬਸ ਤੋਂ ਲਾਵਾ ਹੋਰ ਕੁਛ ਨਹੀਂ ਭੌਂਕਣ ਹੈ ਕੋਈ ਕੋਈ ਹੋਰ ਕੁਛ ਵੀ ਨਹੀਂ اور کچھ بھی نہیں کائیں کائیں ہے کوئے کو نہیں اور کائیں کائیں اوکن کو اتنا پتا چل جاندہ ہے کتا ہے یہ کوئل ہے یہ کوا ہے اور منک کو جی آواز ہے یہ الفاظ دے سکتا ہے جو گن ہے یہ اکثر دے سکتا ہے اس واسطے منک بہت کچھ دست سکتا ہے بہت کچھ سن سکتا ہے کیونکہ اکثر میں ਔਰ ਸਾਰਾ ਵਿਆਨ ਗਿਆਨ ਅਕਸ਼ਰਾਂ ਦੇ ਚੱਕਰੇ ਨਾਮ ਅਕਰੀਸਾ ਦਾ ਅਕਰੀ ਗਿਆਨ ਦੇਤ ਗੁਣ ਦਾ ਅਕਰੀ ਲਿਖਣ ਗੋਣਵਾ ਅਖਰ ਨੂੰ ਸਿਰ ਸਮਝੋਗਾ ਸਾਰੀ ਤੇ ਅਖਰਾਂ ਤੇ ਖੜੀ ਅੱਖਰ ਅੰਦਰ ਤ੍ਰਿਭਵਣ ਦਾ ਹਰੇ ਭਰੇ ਪਲਕ ਕਵੀ ਕਹਿੰਦਾ ਕਿੰਨੇ ਲੋਕਾਂ ਦਾ ਗਿਆਨ ਅਕਰਾਂ ਵਿੱਚ ਬੰਦ ਅੱਖਰ ਖੋਲ ਲੀਏ ਮਨੁੱਖ ਦੇ ਕੋਲੋਂ ਕੋ ਆਵਾਜ਼ ਰਹਿ ਜਾਂਦੀ ਆਵਾਜ਼ ਤੋਂ ਇਤਨਾ ਪਤਾ ਚਲੇਗਾ ਬਸ ਮਨੁੱਖ ਆ ਆ ਕਰ ਲਏ ਮਨੁੱਖ جیسے کورو کو پتا چل رہا ہے کوئی جیسے گردن کو پتہ چل ہے شیر ہے تو یہ آواز منکھ بھی بند ہے اور کچھ نہیں پتا چلے تو منخر آواز ہے الفاظ ہے سارے جو تن مند نے یہ بول کے جڑ رہے ہیں ویخ کے نہیں جڑتے اسی کسی کوئی رشتہ نہیں جڑتا ਬੋਲਦਾ ਨਾ ਲੋੜ ਜਿੱਥੇ ਸੰਬੰਧ ਹੋਵੇ ਬੰਦਾ ਕਹਿੰਦਾ ਸਾਡੀ ਤੇ ਬੋਲ ਚਾਲ ਹੈ ਜਿੱਥੇ ਨਾ ਹੋਵੇ ਕਹਿੰਦਾ ਇੱਥੇ ਸਾਡੀ ਬੋਲ ਚਾਲ ਨਹੀਂ